ਜਗਰਾਉਂ ਵਿਖੇ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਦੇ ਨਾਅਰਿਆਂ ਦੇ ਨਾਲ ਗੂੰਜ ਉੱਠਿਆ ਜਗਰਾਉਂ ਸ਼ਹਿਰ। ਜਗਰਾਉਂ ਦੇ ਮੇਨ ਬਾਜ਼ਾਰ ਤੋਂ ਦੁਕਾਨ ਦੁਕਾਨਦਾਰ ਵੀਰਾਂ ਨੇ ਰੋਸ ਪ੍ਰਦਰਸ਼ਨ ਕੱਢ ਕੱਢ ਸਾਰੇ ਸ਼ਹਿਰ ਵਿੱਚ ਹੁੰਦੇ ਹੋਏ ਝਾਂਸੀ ਰਾਣੀ ਚੌਂਕ ਵਿਖੇ ਆ ਕੇ ਰੋਸ ਪ੍ਰਦਰਸ਼ਨ ਖਤਮ ਕੀਤਾ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਦੁਕਾਨਦਾਰ ਵੀਰਾਂ ਨੇ ਦੱਸਿਆ ਕਿ ਇਹ ਸੰਘਰਸ਼ ਕਿਸੇ ਤਰ੍ਹਾਂ ਹੀ ਕਿਸਾਨ ਵੀਰ ਜਾਰੀ ਰੱਖਣ ਅਤੇ ਅਸੀਂ ਦੁਕਾਨਦਾਰ ਵੀਰ ਉਹਨਾਂ ਦੇ ਨਾਲ ਹਾਂ। ਉਹਨਾਂ ਨੇ ਗੱਲਬਾਤ ਕਰਦੇ ਦੱਸਿਆ ਕਿ ਸਾਡੇ ਸਭ ਤੇ ਕਾਰੋਬਾਰ ਕਿਸਾਨਾਂ ਵੀਰਾਂ ਤੇ ਹੀ ਨਿਰਭਰ ਕਰਦੇ ਹਨ ਅਤੇ ਉਹਨਾਂ ਨੇ ਕਿਹਾ ਕਿ ਸਰਕਾਰਾਂ ਨੂੰ ਇਹ ਤਿੰਨ ਕਾਲੇ ਕਾਨੂੰਨ ਵਾਪਸ ਲੈ ਕਿਸਾਨਾਂ ਦੇ ਹੱਕ ਵਿੱਚ ਝੁਕਣਾ ਚਾਹੀਦਾ ਹੈ। ਇਸ ਮੌਕੇ ਜਗਰਾਉਂ ਸ਼ਹਿਰ ਦੇ ਅਲੱਗ-ਅਲੱਗ ਯੂਨੀਅਨ ਦੇ ਪ੍ਰਧਾਨ, ਦੁਕਾਨਦਾਰ ਵੀਰ ਸਭ ਨੇ ਝਾਂਸੀ ਰਾਣੀ ਚੌਂਕ ਵਿਖੇ ਇਕੱਠੇ ਹੋ ਕੇ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਦੇ ਨਾਅਰੇ ਲਗਾਏ, ਕਿਸਾਨਾਂ ਦਾ ਸਮਰਥਨ ਕੀਤਾ। ਪੰਜਾਬ ਬਿਊਰੋ ਚੀਫ ਦਵਿੰਦਰ ਜੈਨ ਦੇ ਨਾਲ ਰਿਪੋਰਟ ਅਸ਼ਵਨੀ ਸ਼ਰਮਾ, ਕੈਮਰਾਮੈਨ ਜੋਗਿੰਦਰ ਚੌਹਾਨ ਦੀ ਰਿਪੋਰਟ, Khabar fast 24।
ਪ੍ਰਧਾਨ ਜੀ, ਕਿਸ ਮਕਸਦ ਨੂੰ ਲੈ ਕੇ ਰੋਸ ਮਾਰਚ ਪ੍ਰਦਰਸ਼ਨ ਕੱਢਿਆ ਜਾ ਰਿਹਾ ਜੀ?
ਇਹ ਜਿਹੜਾ ਰੋਸ ਹੈ, ਆਪਣੇ ਸਰਕਾਰ ਦੇ ਖਿਲਾਫ ਕੱਢਿਆ ਜਾ ਰਿਹਾ ਜੀ। ਜੋ ਕਿਸਾਨ ਜ਼ਿਮੀਂਦਾਰ ਵੀਰ ਹੈ ਜੀ ਸਾਡਾ, ਪਿਛਲੇ ਲਗਭਗ ਤਿੰਨ ਚਾਰ ਮਹੀਨਿਆਂ ਤੋਂ ਇਹ ਸੰਘਰਸ਼ ਕਰ ਰਿਹਾ, ਆਪਣੇ ਹੱਕ ਦੇ ਲਈ ਸੰਘਰਸ਼ ਕਰ ਰਿਹਾ। ਉਹਨਾਂ ਦੇ ਸੰਘਰਸ਼ ਦੇ ਜੋ ਸਾਡੀ ਅ, ਆਵਾਜ਼ ਆ, ਸਾਡੀ ਮੰਗ ਆ, ਉਹ ਪੂਰੀ ਨਹੀਂ ਕਰਦੇ। ਉਹ ਸਰਕਾਰ ਦੇ ਖਿਲਾਫ, ਗੂੰਗੀ ਬੋਲੀ ਸਰਕਾਰ ਦੇ ਖਿਲਾਫ ਇਹ ਜਿਹੜਾ ਰੋਸ ਮਾਰਚ ਕੱਢ ਰਹੇ ਆ ਤੇ ਅਸੀਂ ਕਿਸਾਨ ਵੀਰ ਮਜ਼ਦੂਰ ਭਰਾਵਾਂ ਦੇ ਹੱਕ ਦੇ ਵਿੱਚ ਜਿਹੜਾ ਮੇਨ ਬਾਜ਼ਾਰ ਜਗਰਾਉਂ ਦਾ ਪੂਰੇ ਸ਼ਹਿਰ ਦੇ ਨਾਲ ਇਕੱਠੇ ਹੁੰਦੇ ਹੋਏ ਉਹਨਾਂ ਦੇ ਖਿਲਾਫ ਆਵਾਜ਼ ਬੰਦ ਆਵਾਜ਼ ਬੁਲੰਦ ਕਰ ਰਹੇ ਹਾਂ।
ਇਹ ਕਿੰਨੀਆਂ ਐਸੋਸੀਏਸ਼ਨ ਵਾਲੇ ਆਪਣੇ ਮੈਂਬਰ ਹੈ ਜੀ ਇਹ 'ਚ?
ਇਸ ਪੂਰਾ ਜਗਰਾਉਂ ਹੀ ਹੈ ਜੀ, ਪੂਰਾ ਜਗਰਾਉਂ ਹੀ ਹੈ ਜੀ। ਐਸੋਸੀਏਸ਼ਨ ਦਾ ਮੇਨ ਬਾਜ਼ਾਰ ਤੋਂ ਸ਼ੁਰੂ ਹੋਇਆ ਸੀਗਾ ਜੀ ਸਾਡੇ ਇਹ ਨਲਕੇ ਵਾਲੇ ਚੌਂਕ ਤੋਂ, ਉਸ ਤੋਂ ਬਾਅਦ ਸਾਰੇ ਨਾਲ ਰਲੇ ਆ ਜੀ ਵੀਰ, ਔਰ ਸਭ ਦਾ ਹੀ ਮਤਲਬ ਸਭ ਨੂੰ ਹੀ ਰੋਸ ਆ ਜੀ।
ਜੀ। ਪੂਰਾ ਸਹਿਯੋਗ ਆ।
ਪੂਰਨ ਸਹਿਯੋਗ ਆ ਜੀ, ਅਸੀਂ ਜ਼ਿਮੀਂਦਾਰ ਦੇ ਨਾਲ ਹੈ।
ਤੇ ਪ੍ਰਦਰਸ਼ਨ ਕੱਢ ਕੇ ਕਿੱਥੇ ਜਾਓਗੇ ਇਸ ਤੋਂ ਬਾਅਦ ਜੀ ਤੁਸੀਂ?
ਅਸੀਂ ਇਹ ਆਪਣੇ ਜਾ ਰਹੇ ਹਾਂ ਜੀ ਆਪਣੇ ਝਾਂਸੀ ਰਾਣੀ ਚੌਂਕ ਤੱਕ। ਉੱਥੇ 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 ਅਸੀਂ ਜੀ ਜਿਹੜੇ ਸਾਡੇ ਕਿਸਾਨ ਮਜ਼ਦੂਰ ਵੀ ਸ਼ਹੀਦ ਹੋਏ ਆ, ਉਹਨਾਂ ਨੂੰ ਅਸੀਂ ਕੈਂਡਲ ਕੈਂਡਲ ਜਗਾ ਕੇ ਉਹਨਾਂ ਨੂੰ ਸ਼ਰਧਾਂਜਲੀ ਦੇਵਾਂਗੇ।
ਕੁਝ ਹੋਰ ਕਹਿਣਾ ਚਾਹੂੰ? ਜੀ।